ਰਤਨਦੀਪ ਸਿੰਘ ਧਾਲੀਵਾਲ ਤੇ ਕੱਲ ਤੰਜ ਕੱਸਿਆ, ਹਾਲਾਂਕਿ ਪੂਰਾ ਨਾਮ ਤਾਂ ਨਹੀਂ ਲਿਆ, ਕਹਿੰਦੇ ਰਤਨ ਹੈ ਕੋਈ, ਉਹਨੂੰ ਬੁਰਕੀ ਪੈਂਦੀ ਆ ਸਵੇਰੇ ਉੱਠਦੇ ਸਾਰ, ਕਹਿੰਦੇ ਮੈਨੂੰ ਭੰਡਣਾ ਸ਼ੁਰੂ ਕਰ ਦਿੱਤਾ ਜਾਂਦਾ।
ਤਗੜੇ ਬੰਦੇ ਨਾਲ ਹਰ ਕੋਈ ਹੱਥ ਮਿਲਾ ਲੈਂਦਾ, ਹਰ ਕੋਈ ਬਾਪੂ ਜੀ ਬਾਪੂ ਜੀ ਲੱਗ ਪੈਂਦਾ ਤਗੜੇ ਨੂੰ ਕਹਿਣ, ਹਨਾ। ਪਰ ਉਹ ਤੁਹਾਡੇ ਵਰਗੇ ਬਿਰਲੇ ਹੁੰਦੇ ਪੱਤਰਕਾਰ ਜਿਹੜੇ ਇੰਨਾ ਕੁਛ ਸਭ ਕੁਛ ਉਹਨਾਂ ਦੇ ਪੱਲੇ ਅੱਲੇ ਹੋਣ ਦੇ ਬਾਵਜੂਦ ਵੀ ਉਹਨਾਂ ਤੇ ਸਵਾਲ ਕਰਦੇ ਆ। ਤੁਸੀਂ ਕਿਹੜਾ ਨਾਲੇ ਕੋਈ ਪਰਸਨਲ ਸਵਾਲ ਕਰਦੇ ਆ?
ਆਹ ਕੁਛ ਖਰੀਦ ਰੱਖੇ ਨੇ ਫੇਸਬੁੱਕ ਦੇ ਵਿਦਵਾਨ ਜੇ ਖਰੀਦ ਰੱਖੇ ਨੇ ਕੁਛ, ਨਾਮ ਰਤਨ ਹੈ, ਕੰਮ ਰਤਨ ਵਾਲੇ ਹੈ ਨਹੀਂ। ਬੁਰਕੀ ਬਰਕੀ ਪਾਈ ਹੋਈ ਉਹਨਾਂ ਨੇ।
ਨਵੀਂ ਨਵੀਆਂ ਪੋਸਟਾਂ ਤੁਹਾਡੀ ਸਰਕਾਰ 'ਚ ਮਹਿਤਾ ਸਾਹਿਬ ਸਾਨੂੰ ਵੇਖਣ ਨੂੰ ਮਿਲੀ ਹੈ ਜੀ।
ਨਹੀਂ, ਉਹ ਉਹੀ ਗੱਲ ਆ ਨਾ ਵੀ ਮਤਲਬ ਬਦਲਾਵ ਇਹੀ ਆ, ਬਦਲਾ।
ਡੇਢ ਸੌ ਬਲਾਕ ਕਹਿੰਦੇ ਬਲਾਕ ਪ੍ਰਧਾਨ ਦੋ ਹਜ਼ਾਰ ਲਾਤੇ।
ਮੈਂ ਕਿਹਾ ਜੀ ਪੰਜ ਹਜ਼ਾਰ ਲਾਣਾ ਹਾਲੇ ਇਹਨਾਂ ਨੇ ਸਤਾਈ ਤੱਕ ਦੇਖਿਓ। ਇਹਨਾਂ ਨੇ ਤਾਂ ਤੁਸੀਂ ਦੇਖਿਓ, ਇਹਨਾਂ ਨੇ ਸਟੇ- ਸਟੇਟਸਾਂ ਦੇ ਅਲੱਗ ਲਾ ਦੇਣੇ, ਵੀਡੀਓ ਪ੍ਰਧਾਨ ਅਲੱਗ, ਸਟੇਟਸ ਪ੍ਰਧਾਨ ਅਲੱਗ, ਸਟੋਰੀ ਪ੍ਰਧਾਨ ਅਲੱਗ। ਮਤਲਬ ਇਹਨਾਂ ਨੇ ਇਹੋ ਜਿਹੀਆਂ ਪੋਸਟਾਂ ਕੱਢਣੀਆਂ, ਤੁਹਾਨੂੰ ਹਾਸਾ ਆਣਾ ਸੋਚ ਕੇ। ਹੁਣ ਮੈਨੂੰ ਸ਼ੱਕ ਪੈਂਦੀ ਕਦੇ ਟਰਾਂਸਫਾਰਮ ਪ੍ਰਧਾਨ ਨਾ ਕੱਢ ਦੇਣ।
ਠੀਕ ਹੈ ਜੀ।
ਜੋ ਗੱਲਾਂ ਇਹਨਾਂ ਨੇ ਕਹੀਆਂ ਸੀਗੀਆਂ ਕਿ ਅਸੀਂ ਜੀ ਐਂ ਕਰਾਂਗੇ, ਅਸੀਂ ਇਉਂ ਕਰਾਂਗੇ, ਅਸੀਂ ਵੀਆਈਪੀ ਕਲਚਰ ਨਹੀਂ ਕਰਾਂਗੇ, ਅਸੀਂ ਪਰਿਵਾਰਵਾਦ ਨਹੀਂ ਕਰਾਂਗੇ। ਹੁਣ ਤੁਸੀਂ ਚੱਬੇਵਾਲ 'ਚ ਦੇਖ ਲਓ, ਪਰਿਵਾਰਵਾਦ ਐਨ ਰੱਜ ਕੇ ਹੋਇਆ। ਕਿਹੜਾ ਬੋਲਦਾ? ਉਹ ਕੇਜਰੀਵਾਲ ਅੰਨਾ ਹੋਇਆ, ਹੁਣ ਭਗਵੰਤ ਮਾਨ ਅੰਨਾ ਹੋਇਆ।
ਇੱਕ ਪਾਸੇ ਸਰਕਾਰੀ ਦਫ਼ਤਰਾਂ ਦੇ ਵਿੱਚ ਬਾਬਾ ਸਾਹਿਬ ਦੀਆਂ ਫੋਟੋਆਂ ਲਗਵਾਉਂਦੇ ਨੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀਆਂ ਜਿਹੜੀਆਂ ਉਹ ਤਸਵੀਰਾਂ ਲਗਵਾਉਂਦੇ ਨੇ, ਪਰੰਤੂ ਜੇਕਰ ਕੋਈ ਉਹਨਾਂ ਦੇ ਸੋਚ ਤੇ ਉਹਨਾਂ ਦੇ ਪੈਰੋਕਾਰਾਂ ਤੇ ਕੋਈ ਚੱਲਣ ਦੀ ਕੋਸ਼ਿਸ਼ ਕਰਦਾ ਤਾਂ ਉਹਨਾਂ ਨੂੰ ਇਹਦੇ ਵੱਲੋਂ ਕੋਈ ਹੋਰ ਹੀ ਜਿਹੜਾ ਖਿਤਾਬ ਦੇ ਦਿੱਤਾ ਜਾਂਦਾ, ਉਹਨੂੰ ਕਦੀ ਬਾਗੀ ਕਹਿ ਦਿੰਦੇ ਨੇ, ਕਦੀ ਉਹਨਾਂ ਤੇ ਤੰਜ ਕੱਸਦੇ ਨੇ।
ਪਿੱਛੇ ਤਾਂ ਇਹਨਾਂ ਨੇ ਬਾਬਾ ਸਾਹਿਬ ਨੂੰ ਦਿਖਾਤਾ, ਭਗਤ ਸਿੰਘ ਨੂੰ ਦਿਖਾਤਾ, ਉਹਨਾਂ ਦੇ ਸਿਧਾਂਤ ਕੀ ਸੀ, ਉਹਨਾਂ ਦੇ ਰੂਲ ਕੀ ਸੀਗੇ, ਹਨਾ, ਉਹਨਾਂ ਦੇ ਪ੍ਰਿੰਸੀਪਲ ਕੀ ਸੀਗੇ? ਉਹ ਯਾਰ ਇਦਾਂ ਥੋੜੀ ਉਹਨਾਂ ਨੇ ਤਾਂ ਭਜਾਇਆ ਸਾਰਿਆਂ ਨੂੰ, ਉਹ ਭੱਜੇ ਥੋੜੀ ਆ। ਇਹ ਤਾਂ ਦਿੱਲੀ ਵਾਲਿਆਂ ਦੇ ਥੱਲੇ ਲੱਗੇ ਹੋ ਸਾਰੇ। ਮੈਨੂੰ ਇੱਕ ਵੀ ਬਲਾਕ ਪ੍ਰਧਾਨ ਵੀ ਇਹ ਭਗਵੰਤ ਮਾਨ ਲਗਾ ਕੇ ਦਿਖਾ ਦੇਵੇ ਦਿੱਲੀ ਦੀ ਮਰਜ਼ੀ ਤੋਂ ਬਿਨਾਂ। ਭਗਤ ਸਿੰਘ ਉਹਨਾਂ ਦਾ ਨਾਂ ਲੈਂਦੇ, ਉਹ ਤਾਂ ਗੁਲਾਮੀ ਨੂੰ ਉਹਨਾਂ ਨੇ ਭਜਾਇਆ ਸੀਗਾ ਪੰਜਾਬ ਚੋਂ, ਅੰਗਰੇਜ਼ਾਂ ਨੂੰ ਭਜਾਇਆ ਸੀਗਾ ਦੇਸ਼ ਚੋਂ, ਹਨਾ। ਇਹ ਤਾਂ ਆਪ ਖੁਦ ਕੇਜਰੀਵਾਲ ਦੇ ਮੂਹਰੇ ਏਦਾਂ ਹੱਥ ਜੋੜ ਕੇ, ਹੁਣ ਜਿੰਨੇ ਨੀਂਹ ਪੱਥਰ ਲੱਗਦੇ ਤੁਸੀਂ ਦੇਖਦੇ ਹੀ ਆ, ਉੱਪਰ ਕੇਜਰੀਵਾਲ ਦਾ ਹਾਰੇ ਹੋਏ ਦਾ ਨਾਂ ਲਿਖਿਆ ਹੁੰਦਾ, ਨਕਾਰੇ ਹੋਏ ਦਾ, ਥੱਲੇ ਭਗਵੰਤ ਮਾਨ ਦਾ। ਵੀ ਯਾਰ ਤੂੰ ਪੰਜਾਬ ਦਾ ਮੁੱਖ ਮੰਤਰੀ ਆ।
ਕਿ ਮੁੱਖ ਮੰਤਰੀ ਨੇ ਜਿਹੜਾ ਦੁਬਾਰਾ ਬਿਆਨ ਦਿੱਤਾ, ਕਹਿੰਦੇ ਇੱਦਾਂ ਤਾਂ ਗੁਰਦਾਸ ਮਾਨ ਦਾ ਸਾਊਂਡ ਵੀ ਦਿੱਲੀ ਤੋਂ ਆਉਂਦਾ, ਪੇਠਾ ਵੀ ਆਗਰੇ ਤੋਂ ਆਉਂਦਾ। ਦੱਸੋ ਸਾਊਂਡ ਦਾ ਪੇਠੇ ਦਾ ਸਰਕਾਰ ਚਲਾਉਣ ਦੇ ਨਾਲ ਕੀ ਲੈਣਾ ਦੇਣਾ, ਕੋਈ ਮੁੱਖ ਮੰਤਰੀ ਨੂੰ ਦੱਸੇ ਤਾਂ।
ਨਹੀਂ, ਜੇ ਪੇਠਾ ਆਗਰੇ ਤੋਂ ਆਉਂਦਾ ਤਾਂ ਆਗਰੇ ਦੇ ਵਿੱਚ ਚੇਅਰਮੈਨ ਤੇ ਨਹੀਂ ਲੱਗਦੇ ਇੱਥੇ। ਦੇਖੋ ਜੀ, ਇਹ ਤਾਂ ਨਾ ਬੰਦੇ ਦਾ ਜਿਹੜਾ ਲੈਵਲ ਹੁੰਦਾ ਆ, ਉਹਨੂੰ ਉਸ ਲੈਵਲ ਦੇ ਹਿਸਾਬ ਨਾਲ ਗੱਲ ਕਰਨੀ ਚਾਹੀਦੀ ਆ, ਹਨਾ। ਉਹਨੂੰ ਦੇਖਣਾ ਚਾਹੀਦਾ ਕਿ ਮੈਂ ਮੁੱਖ ਮੰਤਰੀ ਆ।
ਮਰਿਆਦਾ ਦੇਖਣੀ ਚਾਹੀਦੀ ਆਪਣੀ।
ਤੁਸੀਂ ਦੇਖੋ, ਚਲੋ ਠੀਕ ਆ, ਪ੍ਰਕਾਸ਼ ਸਿੰਘ ਬਾਦਲ ਠੀਕ ਆ, ਉਹਨਾਂ ਨੂੰ ਅਸੀਂ ਲੱਖ ਭੰਡਿਆ ਇਹਨਾਂ ਦੇ ਕਹਿਣ ਤੇ, ਐ ਵੀ ਐਦਾਂ ਹੈ ਜੀ ਉੱਦਾਂ, ਚਲੋ ਠੀਕ ਆ ਅਸੀਂ ਕੀਤਾ ਨਾ।
ਕਿਹਾ
ਪਰ ਯਾਰ ਤੁਸੀਂ ਉਸ ਬੰਦੇ ਦੀਆਂ ਪੁਰਾਣੀਆਂ ਵੀਡੀਓ ਦੇਖੀਆਂ ਹੋਣੀਆਂ, ਕਦੀ ਉਹਨੇ ਐਦਾਂ ਕੀਤਾ ਸੀ ਵੀ ਮੇਰੇ ਵੱਲ ਨੂੰ ਮੈਂ ਦੇਖ ਫਲਾਨਾ, ਉਹ ਬਾਜਵਾ, ਉਹ ਫਲਾਨੇ ਆ। ਇਹ ਯਾਰ ਕੋਈ ਇਹ ਕੋਈ ਦੂਜਾ ਥੋੜੀ ਆ, ਅਨਐਜੂਕੇਟਡ ਬੰਦੇ ਐਦਾਂ ਕਰਦੇ ਹੁੰਦੇ ਆ।
ਸਵਾਗਤ ਹੈ ਜੀ, ਮੈਂ ਹਾਂ ਚੇਤਨ ਕਸ਼ਯਪ ਤੇ ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ। ਦੋਸਤੋ, ਸਾਲ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਲੀਡਰ, ਖਾਸ ਕਰ ਮੁੱਖ ਮੰਤਰੀ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਵੱਲੋਂ ਆਮ ਲੋਕਾਂ ਨੂੰ ਬੜੇ ਇੱਕ ਜੋਸ਼ ਭਰੇ ਭਾਸ਼ਣ ਦੇ ਕੇ ਲੋਕਾਂ ਦੇ ਵਿੱਚ ਊਰਜਾ ਪੈਦਾ ਕੀਤੀ ਜਾਂਦੀ ਸੀ ਕਿ ਤੁਸੀਂ ਲੀਡਰਾਂ ਤੋਂ ਸਵਾਲ ਪੁੱਛਿਆ ਕਰੋ, ਤੁਸੀਂ ਇਨਕਲਾਬ ਦਾ ਝੰਡਾ ਬੁਲੰਦ ਕਰੋ। ਪਰੰਤੂ ਹੁਣ ਜਦੋਂ ਇਹਨਾਂ ਦੀ ਆਪਣੀ ਸਰਕਾਰ ਹੈ, ਪੰਜਾਬ ਦੀ ਇਹ ਸੱਤਾ ਤੇ ਕਾਬਜ਼ ਨੇ, ਤਾਂ ਹੁਣ ਲੋਕ ਇਹਨਾਂ ਨੂੰ ਸਵਾਲ ਕਰਦੇ ਵੀ ਚੁੱਭਦੇ ਨੇ। ਖਾਸ ਕਰ ਇਹਨਾਂ ਨੂੰ ਉਹ ਬੰਦੇ ਚੁੱਭਦੇ ਨੇ ਜਿਹੜਾ ਕਿ ਲੋਕਤੰਤਰ ਦਾ ਚੌਥਾ ਥੰਮ੍ਹ ਹੈ ਮੀਡੀਆ, ਜੋ ਕਿ ਸਰਕਾਰ ਦੀ ਹਾਮੀ ਨਹੀਂ ਭਰਦਾ। ਹਾਮੀ ਤੋਂ ਭਾਵ ਹੈ ਕਿ ਜੋ ਸਰਕਾਰ ਨੂੰ ਸ਼ੀਸ਼ਾ ਦਿਖਾਉਣ ਦਾ ਕੰਮ ਕਰਦਾ ਹੈ। ਉਹਨਾਂ ਮੀਡੀਆ ਅਦਾਰਿਆਂ ਤੋਂ, ਉਹਨਾਂ ਪੱਤਰਕਾਰਾਂ ਤੋਂ ਸਰਕਾਰ ਨੂੰ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਹੈ। ਖਾਸ ਕਰ ਆਪਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰ ਲਈਏ ਤਾਂ ਇਹਨਾਂ ਜਨਾਬ ਨੂੰ ਉਹ ਜਿਹੜੀ ਉਹ ਜ਼ਿਆਦਾ ਦਿੱਕਤ ਹੈ। ਤਾਂ ਮੇਰੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਕਿਸੇ ਵਕਤ ਦਾ ਗੂੜਾ ਮਿੱਤਰ ਨਵਜੋਤ ਮਹਿਤਾ ਮੌਜੂਦ ਨੇ। ਨਵਜੋਤ ਜੀ, ਇਸ ਸਰਕਾਰ ਨੇ ਲੋਕਾਂ ਨੂੰ ਸਵਾਲ ਕਰਨੇ ਸਿਖਾਏ ਸੀ ਕਿ ਤੁਸੀਂ ਲੋਕਾਂ ਨੂੰ ਕਹਿੰਦੇ ਸੀ ਤੁਸੀਂ ਲੀਡਰਾਂ ਤੋਂ ਸਵਾਲ ਪੁੱਛਿਆ ਕਰੋ। ਮੀਡੀਆ ਤੇ ਵੀ ਤੰਜ ਕੱਸਦੇ ਹੁੰਦੇ ਸੀ ਕਿ ਮੀਡੀਆ ਵੀ ਜਿਹੜਾ ਇਹ ਸਰਕਾਰਾਂ ਦੀ ਗੁਲਾਮੀ ਕਰਦਾ ਹੈ। ਪਰੰਤੂ ਅੱਜ ਜਦੋਂ ਮੀਡੀਆ ਇਹਨਾਂ ਨੂੰ ਸ਼ੀਸ਼ਾ ਦਿਖਾਉਣ ਦਾ ਕੰਮ ਕਰਦਾ ਹੈ ਤਾਂ ਮੁੱਖ ਮੰਤਰੀ ਫਿਰ ਉਹ ਤੰਜ਼ ਬੜੇ ਲੈਂਸ ਦੇ ਵਿੱਚ ਕੱਸਦੇ ਨੇ ਜੀ।
ਦੇਖੋ, ਤਾਂ ਸੁਭਾਵਿਕ ਗੱਲ ਵਾ ਕਿ ਜਦੋਂ ਆਪਣੇ ਹੱਥ ਸਰਕਾਰ ਨਹੀਂ ਸੀਗੀ, ਉਸ ਵੇਲੇ ਇਹੀ ਭਗਵੰਤ ਮਾਨ ਸੀ ਜਿਹੜਾ ਕਹਿੰਦਾ ਸੀਗਾ ਕਿ ਮਤਲਬ ਵੀ ਯਾਰ ਅਸੀਂ ਸੋਸ਼ਲ ਮੀਡੀਆ ਦੇ ਸਿਰ ਤੇ ਹੀ ਆ ਨਾ, ਫਿਰ ਸਾਨੂੰ ਕੋਈ ਵੱਡਾ ਚੈਨਲ ਕਵਰ ਨਹੀਂ ਕਰਦਾ। ਅੱਜ ਜਿਹੜੇ ਗੋਦੀ ਮੀਡੀਆ ਬਣੇ ਬੈਠੇ ਆ, ਅੰਦੋਲਨਾਂ ਚੋਂ ਨਿਕਲੇ ਸੀ, ਵੱਡੇ ਵੱਡੇ ਚੈਨਲ ਬਣ ਗਏ ਸੀਗੇ, ਜਿਹੜੇ ਕਹਿੰਦੇ ਸੀ ਅਸੀਂ ਨਿਰਪੱਖ ਰਹਾਂਗੇ, ਅਸੀਂ ਆਹ ਰਹਾਂਗੇ, ਅਸੀਂ ਉਹ ਰਹਾਂਗੇ, ਅੱਜ ਉਹ ਸਾਰੇ ਚੈਨਲ ਬੁਰਕੀ ਖਾ ਕੇ ਚੁੱਪ ਬੈਠੇ ਆ ਨਾ। ਉਹਨਾਂ ਨੂੰ ਕੋਈ ਪੰਜਾਬ ਦਾ ਮੁੱਦਾ ਨਹੀਂ ਦੀਂਹਦਾ, ਕੋਈ ਉਹਨਾਂ ਨੂੰ ਮਤਲਬ ਦਿਲਚਸਪੀ ਨਹੀਂ ਹੈਗੀ ਕਿ ਸਾਡੀ ਕਿੰਨੀ ਲੁੱਟ ਖੋਹ ਹੋ ਰਹੀ ਆ ਪ੍ਰਵਾਸੀਆਂ ਦੁਆਰਾ, ਸਾਡੀ ਆਪਣੀ ਸਰਕਾਰ ਦੁਆਰਾ, ਕਿੱਦਾਂ ਦਲ ਬਦਲੂ ਆ ਕੇ ਕਬਜ਼ਾ ਕਰ ਗਏ। ਕੋਈ ਮੀਡੀਆ, ਜਦ ਤੁਸੀਂ ਵੱਡੇ ਚੈਨਲ ਦੇਖ ਲਓ ਜਿੰਨੇ ਵੀ, ਮੈਂ ਨਾਂ ਤਾਂ ਕਿਸੇ ਦਾ ਨਹੀਂ ਲੈਣਾ, ਸਾਰਿਆਂ ਨੂੰ ਪਤਾ ਹੀ ਆ, ਜਿੰਨੇ ਵੀ ਬੜੇ ਚੈਨਲ ਆ ਚਾਰ ਪੰਜ, ਉਹ ਮਤਲਬ ਸ਼ਰੇਆਮ ਸਰਕਾਰ ਦੇ ਤਲਵੇ ਚੱਟ ਰਹੇ ਆ। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਮਤਲਬ ਕੀ ਚੱਲ ਰਿਹਾ ਪੰਜਾਬ 'ਚ, ਕੀ ਹੋ ਰਿਹਾ। ਉਹਨਾਂ ਨੂੰ ਸਿਰਫ ਇੰਨਾ ਮਤਲਬ ਆ ਵੀ ਸਾਡੀ ਕਿਸ਼ਤ ਟਾਈਮ ਨਾਲ ਸਾਨੂੰ ਮਿਲ ਰਹੀ ਆ, ਬਸ ਇੰਨਾ ਬਹੁਤ ਆ। ਬਾਕੀ ਰਹੀ ਗੱਲ ਸੋਸ਼ਲ ਮੀਡੀਆ ਦੀ, ਤੇ ਮਾਨ ਸਾਹਿਬ ਨੂੰ ਮੈਂ ਦੱਸਣਾ ਚਾਹਨਾ ਕਿ ਅਸੀਂ ਉਹੀ ਭਮੱਕੜ ਆ ਜਿਸ ਵੇਲੇ ਤੁਹਾਡੀ ਚਾਰੇ ਪਾਸੇ ਕਿਰਕਰੀ ਹੋ ਗਈ ਸੀਗੀ, ਖਹਿਰਾ ਸਾਹਿਬ ਨੇ ਜਦੋਂ ਅੱਡ ਹੋ ਗਏ ਸੀਗੇ ਸਾਰੇ ਐਮ ਐਲ ਏ ਲੈ ਕੇ, ਤੇ ਉਸ ਵੇਲੇ ਸਿਰਫ ਸੋਸ਼ਲ ਮੀਡੀਆ ਹੀ ਸੀਗਾ, ਉਹ ਵੀ ਤੁਹਾਡੇ ਕੁਝ ਖਾਸ ਬੰਦੇ ਸੀਗੇ ਜਿਹੜੇ ਸੋਸ਼ਲ ਮੀਡੀਆ ਵਾਲੇ, ਜਿਹੜੇ ਤੁਹਾਨੂੰ ਜਿਉਂਦਾ ਰੱਖਿਆ ਜਿਨ੍ਹਾਂ ਨੇ, ਨਹੀਂ ਤਾਂ ਤੁਹਾਨੂੰ ਆਲਮੋਸਟ ਐਨ ਆਰ ਆਈਆਂ ਨੇ ਵੀ, ਪੰਜਾਬੀਆਂ ਨੇ ਵੀ ਪਿੱਛੇ ਨਕਾਰ ਦਿੱਤਾ ਸੀਗਾ, ਹਨਾ। ਤੇ ਹੁਣ ਉਹੀ ਸੋਸ਼ਲ ਮੀਡੀਆ ਨੂੰ ਜਿਹਦੇ ਕਰਕੇ ਜਿਨ੍ਹਾਂ ਨੇ ਪਾਣੀ ਪਾਇਆ ਇਸ ਬੂਟੇ ਨੂੰ ਸੋਸ਼ਲ ਮੀਡੀਆ ਨੇ, ਅੱਜ ਉਹਨਾਂ ਨੂੰ ਇਹ ਕਹਿ ਰਹੇ ਆ ਜੀ ਫੇਸਬੁੱਕ ਹੀ ਇਹ ਇਹ
ਮੈਂ ਉਹੀ ਉਸੇ ਗੱਲ ਤੇ ਆ ਰਿਹਾ, ਰਤਨਦੀਪ ਸਿੰਘ ਧਾਲੀਵਾਲ ਤੇ ਗੱਲ ਤੰਜ ਕੱਸਿਆ, ਹਾਲਾਂਕਿ ਪੂਰਾ ਨਾਮ ਤਾਂ ਨਹੀਂ ਲਿਆ, ਕਹਿੰਦੇ ਰਤਨ ਹੈ ਕੋਈ, ਉਹਨੂੰ ਬੁਰਕੀ ਪੈਂਦੀ ਆ ਸਵੇਰੇ ਉੱਠਦੇ ਸਾਰ, ਕਹਿੰਦੇ ਮੈਨੂੰ ਭੰਡਣਾ ਸ਼ੁਰੂ ਕਰ ਦਿੱਤਾ ਜਾਂਦਾ।
ਇਹਨਾਂ ਨੇ ਗੱਲ ਕੀਤੀ ਸੀਗੀ ਕਿ ਫੇਸਬੁੱਕ ਹੀ ਬਦਮਾਨ ਕਹਿੰਦੇ ਬਹੁਤ ਆ, ਪਰ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਇਹ ਗੱਲ ਭੁੱਲ ਗਏ। ਤਾਂ ਖੁਦ ਮੁੱਖ ਮੰਤਰੀ ਦੀ ਜਿਹੜੀ ਇਹ ਮਾਫੀ ਚਾਹੁੰਦਾ, ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਤਾਂ ਖੁਦ ਫੇਸਬੁੱਕ ਦੀ ਪੈਦਾਇਸ਼ ਹੈ ਜੀ, ਸੋਸ਼ਲ ਮੀਡੀਆ ਤੇ ਪੈਦਾਇਸ਼ ਹੈ ਜੀ ਇਹ।
ਬਿਲਕੁਲ, ਇਹ ਪਾਰਟੀ ਕੇਜਰੀਵਾਲ ਇਹਨਾਂ ਦਾ ਸੁਪਰੀਮੋ ਖੁਦ ਕਹਿੰਦਾ ਕਿ ਸਾਡੀ ਪਾਰਟੀ ਜਿਹੜੀ ਆ ਉਹ ਸੋਸ਼ਲ ਮੀਡੀਆ ਤੋਂ ਨਿਕਲੀ ਆ, ਕਿਉਂਕਿ ਵੱਡਾ ਮੀਡੀਆ ਕੋਈ ਵੀ ਇਹਨਾਂ ਨੂੰ ਕਵਰੇਜ ਨਹੀਂ ਸੀ ਕਰਦਾ। ਇਹਨਾਂ ਨੂੰ ਕਵਰੇਜ ਕਦੋਂ ਮਿਲਣੀ ਸ਼ੁਰੂ ਹੋਈ? ਜਦੋਂ ਇਹਨਾਂ ਦੀ ਸਰਕਾਰ ਬਣਨ ਦੇ ਅਸਾਰ ਹੋ ਗਏ ਤੇ ਸਰਕਾਰ ਬਣਨ ਤੋਂ ਬਾਅਦ। ਫਿਰ ਤਾਂ ਤੁਹਾਨੂੰ ਪਤਾ ਤਗੜੇ ਬੰਦੇ ਨਾਲ ਹਰ ਕੋਈ ਹੱਥ ਮਿਲਾ ਲੈਂਦਾ, ਹਰ ਕੋਈ ਬਾਪੂ ਜੀ ਬਾਪੂ ਜੀ ਲੱਗ ਪੈਂਦਾ ਤਗੜੇ ਨੂੰ ਕਹਿਣ, ਹਨਾ। ਪਰ ਉਹ ਤੁਹਾਡੇ ਵਰਗੇ ਬਿਰਲੇ ਹੁੰਦੇ ਪੱਤਰਕਾਰ ਜਿਹੜੇ ਇੰਨਾ ਕੁਛ ਸਭ ਕੁਛ ਉਹਨਾਂ ਦੇ ਪੱਲੇ ਅੱਲੇ ਹੋਣ ਦੇ ਬਾਵਜੂਦ ਵੀ ਉਹਨਾਂ ਤੇ ਸਵਾਲ ਕਰਦੇ ਆ। ਤੁਸੀਂ ਕਿਹੜਾ ਨਾਲੇ ਕੋਈ ਪਰਸਨਲ ਸਵਾਲ ਕਰਦੇ ਆ? ਜੋ ਇਹਨਾਂ ਨੇ ਗੱਲਾਂ ਜੋ ਗੱਲਾਂ ਇਹਨਾਂ ਨੇ ਕਹੀਆਂ ਸੀਗੀਆਂ ਕਿ ਅਸੀਂ ਜੀ ਐਂ ਕਰਾਂਗੇ, ਅਸੀਂ ਔਂ ਕਰਾਂਗੇ, ਅਸੀਂ ਵੀਆਈਪੀ ਕਲਚਰ ਨਹੀਂ ਕਰਾਂਗੇ, ਅਸੀਂ ਪਰਿਵਾਰਵਾਦ ਨਹੀਂ ਕਰਾਂਗੇ।
ਸਮਾਜਿਕ ਹਿੱਤ 'ਚ ਹੀ ਹੈ ਜੀ।
ਹੁਣ ਤੁਸੀਂ ਚੱਬੇਵਾਲ 'ਚ ਦੇਖ ਲਓ, ਪਰਿਵਾਰਵਾਦ ਐਨ ਰੱਜ ਕੇ ਹੋਇਆ। ਕਿਹੜਾ ਬੋਲਦਾ? ਉਹ ਕੇਜਰੀਵਾਲ ਅੰਨਾ ਹੋਇਆ, ਹੁਣ ਭਗਵੰਤ ਮਾਨ ਅੰਨਾ ਹੋਇਆ, ਉਹਨੂੰ ਨਹੀਂ ਪਤਾ ਕਿ ਪਰਿਵਾਰਵਾਦ ਆ। ਤੁਸੀਂ ਲੋਕਾਂ ਮੂਹਰੇ ਇੰਨਾ ਤੁਸੀਂ ਬੜਕਾ ਮਾਰਦੇ ਹੁੰਦੇ ਸੀਗੇ, ਲੈ ਬਈ ਅਸੀਂ ਬਾਕੀ ਪਾਰਟੀਆਂ ਤਾਂ ਜੀ ਪਰਿਵਾਰਵਾਦ ਕਰਦੀਆਂ, ਜੀਜੇ ਸਾਲੇ ਦੀ ਰਾਜਨੀਤੀ ਅਸੀਂ ਨਹੀਂ ਕਰਾਂਗੇ। ਭਾਈ ਤੁਸੀਂ ਤਾਂ ਪੇ ਪੁੱਤ ਨੂੰ ਤੁਸੀਂ ਲਿਆ ਕੇ ਸਾਡੇ ਸਿਰ ਤੇ ਬਿਠਾ ਦਿੱਤਾ, ਉਹ ਵੀ ਉਸ ਪਾਰਟੀ 'ਚੋਂ ਜਿਹੜਾ ਦੋ ਦਿਨ ਪਹਿਲਾਂ ਕਰਜ਼ੇ ਦੀ ਪੰਡ ਚੱਕੀ ਫਿਰਦਾ ਸੀ ਤੇ ਸੰਗਲੀਆਂ ਤੁਹਾਨੂੰ ਪਾਉਣ ਲਈ ਚੱਕੀ ਫਿਰਦਾ ਸੀ, ਹਨਾ। ਸੋ ਮਤਲਬ ਇਹ ਆ ਕਿਤੇ ਨਾ ਕਿਤੇ ਆਪਣੇ ਜਿੰਨੇ ਵੀ ਸਿਧਾਂਤ ਇਹਨਾਂ ਨੇ ਬਣਾਏ ਸੀ ਸਾਰਿਆਂ ਨੂੰ ਛਿੱਕੇ ਤੇ ਟੰਗ ਕੇ ਬੈਠੇ ਆ। ਇਹਨਾਂ ਨੂੰ ਕੁਛ ਨਹੀਂ ਦੀਦਾ, ਇਹਨਾਂ ਨੂੰ ਉਹ ਪੇੜ ਦਿੱਲੀ ਵਾਲੇ ਨਹੀਂ ਦੀਦੇ ਜਿਹੜੇ ਦੋ ਦੋ ਲੱਖ ਡੇਢ ਡੇਢ ਲੱਖ ਤੇ ਰੱਖੇ ਹੋ ਆ, ਗਨਮੈਨ ਦਿੱਤੇ ਹੋ ਆ, ਕੋਠੀਆਂ ਦਿੱਤੀਆਂ ਆ। ਉਹ ਕਿਹਨੂੰ ਪੁੱਛ ਕੇ ਦਿੱਤੀਆਂ ਆ? ਕੀ ਗੱਲ ਸਾਡੇ ਮਰ ਗਿਆ ਪੰਜਾਬ ਦੇ ਭਮੱਕੜ? ਹੁਣ ਇਹਨਾਂ ਨੇ ਆਹ ਅਰਬਪਤੀ ਨੂੰ ਰਾਜ ਸਭਾ ਭੇਜਿਆ, ਉੱਥੇ ਵਰਕਰ ਨਹੀਂ ਜਾ ਸਕਦਾ ਸੀ? ਕੀ ਗੱਲ ਇੱਕ ਵੀ ਬੰਦਾ ਇਹਨਾਂ ਦੇ ਪੱਲੇ ਨਹੀਂ ਹੈਗਾ? ਹੁਣ ਇਹ ਮੁੱਕ ਦੀ ਗੱਲ ਇਹ ਆ ਕਿ ਹੁਣ ਇਹ ਆਮ ਆਦਮੀ ਤੋਂ ਅਮੀਰ ਆਦਮੀ ਪਾਰਟੀ ਬਣ ਗਈ ਉਹ ਆ।
ਪਰ ਪੱਤਰ ਪੱਤਰਕਾਰਾਂ ਨੂੰ ਘੇਰਨਾ ਕਿੰਨਾ ਕੁ ਜਾਇਜ਼ ਮੰਨਦੇ ਹੋ? ਕਿਉਂਕਿ ਇੱਕ ਪਾਸੇ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਨੇ, ਅਰਵਿੰਦ ਕੇਜਰੀਵਾਲ ਨੇ, ਉਹ ਕਹਿੰਦੇ ਸੰਵਿਧਾਨ ਖਤਰੇ 'ਚ ਆ। ਇੱਕ ਪਾਸੇ ਸਰਕਾਰੀ ਦਫ਼ਤਰਾਂ ਦੇ ਵਿੱਚ ਬਾਬਾ ਸਾਹਿਬ ਦੀਆਂ ਫੋਟੋਆਂ ਲਗਵਾਉਂਦੇ ਨੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀਆਂ ਜਿਹੜੀਆਂ ਉਹ ਤਸਵੀਰਾਂ ਲਗਵਾਉਂਦੇ ਨੇ, ਪਰੰਤੂ ਜੇਕਰ ਕੋਈ ਉਹਨਾਂ ਦੇ ਸੋਚ ਤੇ ਉਹਨਾਂ ਦੇ ਪੈਰੋਕਾਰਾਂ ਤੇ ਕੋਈ ਚੱਲਣ ਦੀ ਕੋਸ਼ਿਸ਼ ਕਰਦਾ ਤਾਂ ਉਹਨਾਂ ਨੂੰ ਇਹਦੇ ਵੱਲੋਂ ਕੋਈ ਹੋਰ ਹੀ ਜਿਹੜਾ ਉਹ ਖਿਤਾਬ ਦੇ ਦਿੱਤਾ ਜਾਂਦਾ। ਉਹਨੂੰ ਕਦੀ ਬਾਗੀ ਕਹਿ ਦਿੰਦੇ ਨੇ, ਕਦੀ ਉਹਨਾਂ ਤੇ ਤੰਜ ਕੱਸਦੇ ਨੇ, ਫੇਸਬੁੱਕੀ ਬਦਵਾਨ ਦੱਸਦੇ ਨੇ, ਇਹਨਾਂ ਨੂੰ ਬੁਰਕੀ ਪੈਂਦੀ ਹੈ ਹੋਰਨਾਂ ਪਾਰਟੀਆਂ ਤੋਂ ਜੀ।
ਦੇਖੋ ਜੀ, ਇਹਨਾਂ ਦਾ ਉਹ ਹਾਲ ਆ ਕਿ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ, ਠੀਕ ਆ। ਪਿੱਛੇ ਤਾਂ ਇਹਨਾਂ ਨੇ ਬਾਬਾ ਸਾਹਿਬ ਨੂੰ ਦਿਖਾਤਾ, ਭਗਤ ਸਿੰਘ ਨੂੰ ਦਿਖਾਤਾ, ਉਹਨਾਂ ਦੇ ਸਿਧਾਂਤ ਕੀ ਸੀ, ਉਹਨਾਂ ਦੇ ਰੂਲ ਕੀ ਸੀਗੇ, ਹਨਾ, ਉਹਨਾਂ ਦੇ ਪ੍ਰਿੰਸੀਪਲ ਕੀ ਸੀਗੇ? ਉਹ ਯਾਰ ਇਦਾਂ ਥੋੜੀ ਉਹਨਾਂ ਨੇ ਤਾਂ ਭਜਾਇਆ ਸਾਰਿਆਂ ਨੂੰ, ਉਹ ਭੱਜੇ ਥੋੜੀ ਆ। ਇਹ ਤਾਂ ਦਿੱਲੀ ਵਾਲਿਆਂ ਦੇ ਥੱਲੇ ਲੱਗੇ ਹੋ ਸਾਰੇ। ਮੈਨੂੰ ਇੱਕ ਵੀ ਬਲਾਕ ਪ੍ਰਧਾਨ ਵੀ ਇਹ ਭਗਵੰਤ ਮਾਨ ਲਗਾ ਕੇ ਦਿਖਾ ਦੇਵੇ ਦਿੱਲੀ ਦੀ ਮਰਜ਼ੀ ਤੋਂ ਬਿਨਾਂ। ਨਹੀਂ ਇਹ ਕੁਝ ਕਰ ਸਕਦੇ। ਇਹ ਤਾਂ ਇਹ ਭਗਤ ਸਿੰਘ ਉਹਨਾਂ ਦਾ ਨਾਂ ਲੈਂਦੇ, ਉਹ ਤਾਂ ਗੁਲਾਮੀ ਨੂੰ ਉਹਨਾਂ ਨੇ ਭਜਾਇਆ ਸੀਗਾ ਪੰਜਾਬ ਚੋਂ, ਅੰਗਰੇਜ਼ਾਂ ਨੂੰ ਭਜਾਇਆ ਸੀਗਾ ਦੇਸ਼ ਚੋਂ, ਹਨਾ। ਇਹ ਤਾਂ ਆਪ ਖੁਦ ਕੇਜਰੀਵਾਲ ਦੇ ਮੂਹਰੇ ਐਦਾਂ ਹੱਥ ਜੋੜ ਕੇ, ਹੁਣ ਜਿੰਨੇ ਨੀਂਹ ਪੱਥਰ ਲੱਗਦੇ ਤੁਸੀਂ ਦੇਖਦੇ ਹੀ ਆ, ਉੱਪਰ ਕੇਜਰੀਵਾਲ ਦਾ ਹਾਰੇ ਹੋਏ ਦਾ ਨਾਂ ਲਿਖਿਆ ਹੁੰਦਾ, ਨਕਾਰੇ ਹੋਏ ਦਾ, ਥੱਲੇ ਭਗਵੰਤ ਮਾਨ ਦਾ। ਵੀ ਯਾਰ ਤੂੰ ਪੰਜਾਬ ਦਾ ਮੁੱਖ ਮੰਤਰੀ ਆ, ਤੈਨੂੰ ਐਨੇ ਲੱਖਾਂ ਲੋਕਾਂ ਨੇ ਤੈਨੂੰ ਵੋਟਾਂ ਪਾ ਕੇ ਚੁਣਿਆ, ਤੈਨੂੰ ਆਪਣਾ ਮੂਹਰੇ ਬਣਾਇਆ ਕਿ ਲੈ ਵੀ ਸਾਡਾ ਇਹ ਬੰਦਾ ਪ੍ਰਧਾਨ ਆ ਪੂਰੇ ਪੰਜਾਬ ਦਾ, ਹਨਾ, ਤੇ ਤੈਨੂੰ ਪੰਜਾਬ ਦਾ ਤੈਨੂੰ ਮੁੱਖ ਮੰਤਰੀ ਬਣਾਇਆ ਹਨਾ, ਕਿ ਤੂੰ ਯਾਰ ਤੂੰ ਚੱਲ ਠੀਕ ਆ, ਇੱਕ ਨੈਸ਼ਨਲ ਪਾਰਟੀ ਆ ਤੁਹਾਡੀ, ਪਰ ਤੁਸੀਂ ਉਹਨਾਂ ਨੂੰ ਦਿੱਲੀ ਤੱਕ ਸੀਮਤ ਰੱਖੋ, ਤੁਸੀਂ ਆਪਣਾ ਪੰਜਾਬ ਆਪ ਸੰਭਾਲੋ। ਜਿਨ੍ਹਾਂ ਦੀ ਨੀਂਹ ਪੱਥਰਾਂ 'ਚ ਨਹੀਂ ਚੱਲਦੀ, ਉਹਨਾਂ ਦੀ ਉੱਦਾਂ ਕਿੰਨੀ ਕੁ ਚੱਲਦੀ ਹੋਊਗੀ, ਤੁਸੀਂ ਆਪੇ ਹਿਸਾਬ ਲਾ ਲਓ।
ਬਿਲਕੁਲ, ਸਵਾਲ ਮੇਰਾ ਇਹ ਸੀਗਾ ਜੀ, ਪੱਤਰਕਾਰਾਂ ਨੂੰ ਘੇਰਨਾ ਕਿੰਨਾ ਕੁ ਜਾਇਜ਼ ਹੈ? ਕਿਉਂਕਿ ਇਹੀ ਰਤਨ ਸਿੰਘ ਧਾਲੀਵਾਲ ਦੀ ਹੁਣ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਦੋਂ ਮੁੱਖ ਮੰਤਰੀ ਖੁਦ ਉਹਨਾਂ ਗੱਡੀ ਦੇ ਵਿੱਚ ਵਿੱਚ ਗੱਡੀ 'ਚ ਬਹਿ ਕੇ ਜਿਹੜੇ ਇੰਟਰਵਿਊ ਕਰ ਰਹੇ ਨੇ, ਹੁਣ ਉਹ ਰਤਨ ਹੋਣੀ ਜਾਂ ਹੋਰ ਮੇਰੇ ਵਰਗੇ ਜਿਹੜੇ ਲੋਕਲ ਲੀਡਰਾਂ ਨੂੰ, ਮੰਤਰੀਆਂ ਨੂੰ ਉਹ ਅੱਖਾਂ ਦੇ ਵਿੱਚ ਅਸੀਂ ਰੜਕਦੇ ਹਾਂ ਜੀ। ਪੱਤਰਕਾਰਾਂ ਨੂੰ ਘੇਰਨਾ ਕਿੰਨਾ ਕੁ ਜਾਇਜ਼ ਮੰਨਦੇ ਹੋ ਜੀ ਇਸ ਸਰਕਾਰ ਵੱਲੋਂ?
ਦੇਖੋ, ਗੱਲ ਇਹ ਹੁੰਦੀ ਆ ਕਿ ਜਿਹੜਾ ਤਾਂ ਹਾਂ 'ਚ ਹਾਂ ਮਿਲਾ ਲਵੇ, ਉਹ ਤਾਂ ਕਹਿੰਦੇ ਬਹੁਤ ਚੰਗਾ ਆ।
ਉਹ ਇਨਕਲਾਬੀ ਆ।
ਹੁਣ ਤੁਸੀਂ ਤੁਸੀਂ ਦੇਖਿਆ ਨਾ ਕਿ ਜਿਹੜੇ ਪੱਤਰਕਾਰ ਭਗਵੰਤ ਮਾਨ ਮੂਹਰੇ ਬੈਠੇ ਹੁੰਦੇ ਆ, ਕਹਿੰਦਾ ਯਾਰ ਤੁਸੀਂ ਬਹੁਤ ਵਧੀਆ ਆ ਸਾਰੇ, ਹਨਾ, ਤੁਸੀਂ ਕਿਉਂਕਿ ਉਹ ਸਵਾਲ ਨਹੀਂ ਪੁੱਛਦੇ। ਹੁਣ ਮੋਦੀ ਕਿਉਂ ਨਹੀਂ ਇੰਟਰਵਿਊ ਦਿੰਦਾ, ਹਨਾ? ਮੋਦੀ ਨੂੰ ਉਹ ਸਵਾਲ ਨਹੀਂ ਪੁੱਛਦੇ। ਜੇ ਪੁੱਛਦੇ ਵੀ ਆ ਤਾਂ ਤੁਸੀਂ ਸੇਬ ਖਾਂਦੇ ਆ ਜੀ, ਤੁਸੀਂ ਕੇਲੇ ਖਾਂਦੇ ਆ, ਤੁਸੀਂ ਆਹ ਖਾਂਦੇ ਆ, ਤੁਸੀਂ ਮਸ਼ਰੂਮ ਖਾਂਦੇ ਆ, ਇਹ ਕੋਈ ਸਵਾਲ ਹੁੰਦੇ ਆ? ਤੁਸੀਂ ਕੋਈ ਕੋਈ ਆਪਣੇ ਵਿਕਾਸ ਦੇ ਸਵਾਲ ਪੁੱਛੋ ਕਿ ਸਾਡੇ ਦੇਸ਼ ਦਾ ਕਿੱਥੇ ਰੁਪਈਆ ਡਾਊਨ ਹੋ ਗਿਆ ਉਹ ਪੁੱਛੋ, ਆਪਣੇ ਪੰਜਾਬ ਦਾ ਸੱਤਿਆਨਾਸ਼ ਹੋ ਗਿਆ ਉਹ ਪੁੱਛੋ। ਤੁਸੀਂ ਪ੍ਰਵਾਸੀਆਂ ਨੂੰ ਇੱਥੇ ਚੇਅਰਮੈਨੀਆਂ ਦੇ ਦਿੱਤੀਆਂ, ਤੁਸੀਂ ਸਾਰੀ ਸਰਕਾਰੀ ਪ੍ਰਵਾਸੀਆਂ ਨੂੰ ਫੜਾਈਓ, ਤੁਸੀਂ ਉਹ ਪੁੱਛੋ ਵੀ ਭਾਈ ਕਿਉਂ ਤੁਹਾਡੇ ਕੋਲ ਇੰਨੀ ਕੈਪੇਬਿਲਿਟੀ ਹੈ ਨਹੀਂ, ਤੁਹਾਡੇ ਕੋਲ ਇੰਨਾ ਕੋਈ ਤੁਹਾਡੇ ਵਿੱਚ ਹੈ ਨਹੀਂ ਕੋਈ ਦਿਮਾਗ ਵਾਲਾ ਬੰਦਾ ਜਿਹੜਾ ਕੋਈ ਮਾੜਾ ਮੋਟਾ ਤੁਹਾਡਾ ਇੰਚਾਰਜ ਲੱਗ ਜਾਵੇ। ਇੰਚਾਰਜ ਵੀ ਦਿੱਲੀੋਂ, ਕੋ ਇੰਚਾਰਜ ਵੀ ਦਿੱਲੀੋਂ, ਇੱਥੇ ਤੱਕ ਜਿਹੜਾ ਰਤਨ ਨੇ ਸਵਾਲ ਚੱਕਿਆ ਸੀ, ਇਹਨਾਂ ਦੀਆਂ ਤਾਂ ਕੁਰਸੀਆਂ ਵੀ ਦਿੱਲੀ ਤੋਂ ਆਉਂਦੀਆਂ।
ਪਰ ਉਹਦੇ ਵਿੱਚ ਮੁੱਖ ਮੰਤਰੀ ਨੇ ਜਿਹੜਾ ਦੁਬਾਰਾ ਬਿਆਨ ਦਿੱਤਾ, ਕਹਿੰਦੇ ਇੱਦਾਂ ਤਾਂ ਗੁਰਦਾਸ ਮਾਨ ਦਾ ਸਾਊਂਡ ਵੀ ਦਿੱਲੀ ਤੋਂ ਆਉਂਦਾ, ਪੇਠਾ ਵੀ ਆਗਰੇ ਤੋਂ ਆਉਂਦਾ। ਦੱਸੋ ਸਾਊਂਡ ਦਾ, ਪੇਠੇ ਦਾ ਸਰਕਾਰ ਚਲਾਉਣ ਦੇ ਨਾਲ ਕੀ ਲੈਣਾ ਦੇਣਾ, ਕੋਈ ਮੁੱਖ ਮੰਤਰੀ ਨੂੰ ਦੱਸੇ ਤਾਂ।
ਨਹੀਂ, ਜੇ ਪੇਠਾ ਆਗਰੇ ਤੋਂ ਆਉਂਦਾ ਤਾਂ ਆਗਰੇ ਦੇ ਵਿੱਚ ਚੇਅਰਮੈਨ ਤੇ ਨਹੀਂ ਲੱਗਦੇ ਇੱਥੇ? ਜੇ ਹੋਰ ਜੇ ਕਹਿੰਦੇ ਕਿੰਨੂ ਫਲਾਨੀ ਜਗ੍ਹਾ ਤੋਂ ਆਉਂਦੇ ਤਾਂ ਉੱਥੇ ਦੇ ਚੇਅਰਮੈਨ ਤੇ ਨਹੀਂ ਲੱਗਦੇ ਇੱਥੇ?
ਬਿੱਲ ਸਰਕਾਰੀ ਖਜ਼ਾਨੇ ਤੋਂ ਥੋੜੀ ਜਾਂਦਾ ਉਹਦਾ।
ਮੈਂ ਉਹੀ ਕਹਿੰਦਾ ਵੀ ਮਤਲਬ ਇਹ ਤਾਂ ਸਾਰਾ ਕੁਝ ਪੰਜਾਬ ਦਾ ਤੇ ਨਜ਼ਾਰੇ ਦਿੱਲੀ ਵਾਲੇ ਲੈ ਰਹੇ ਆ ਡੱਬੂ ਜਿੰਨੇ ਵੀ ਆ, ਹਨਾ। ਯਾਰ ਸਾਡੇ ਅਸੀਂ ਪੰਜਾਬੀ ਆ, ਅਸੀਂ ਸਾਰਿਆਂ ਨੇ ਮਿਹਨਤ ਕਰਕੇ ਅਸੀਂ ਪੰਜਾਬ 'ਚ ਸਰਕਾਰ ਬਣਾਈ ਆ। ਸਾਡੇ ਸੁਪਨੇ ਸੀ ਪੰਜਾਬੀਆਂ ਦੇ ਕਿ ਲੈ ਬਈ ਇਹ ਸਰਕਾਰ ਪਤਾ ਨਹੀਂ ਯਾਰ ਕਿੱਡਾ ਕੁ ਇਨਕਲਾਬ ਆ ਜਾਣਾ, ਕਿੱਡਾ ਕੁ ਕੀ ਹੋ ਜਾਣਾ ਆ, ਹਨਾ।
ਇਨਕਲਾਬ ਤੋਂ ਮੈਨੂੰ ਗੱਲ ਯਾਦ ਆਈ ਆ, ਇਨਕਲਾਬ ਆਇਆ ਨਹੀਂ ਆਇਆ ਸਾਡੀ ਨਿਗਾਹ ਤੋਂ ਸਾਨੂੰ ਨਹੀਂ ਕਿਤੇ ਉਹ ਦਿਖਾਈ ਦੇ ਰਿਹਾ। ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਲੈ ਕੇ ਜੋ ਉਹੀ ਭਾਸ਼ਣ ਸੀ ਰਟਿਆ ਰਟਾਇਆ, ਅੱਜ ਤੱਕ ਦੋ ਹਜ਼ਾਰ ਪੱਚੀ ਦੀਆਂ ਸਟੇਜਾਂ ਤੇ ਉਹੀ ਉਹ ਗੂੰਜਦਾ ਆ ਰਿਹਾ। ਡਿਵੈਲਪਮੈਂਟ ਦੀ ਗੱਲ ਕਿਤੇ ਨਹੀਂ ਹੋ ਰਹੀ, ਕੋਈ ਹੋਰ ਨਾ ਮੁੱਦਿਆਂ ਦੀ ਗੱਲ, ਰਾਜਸੀ ਮੁੱਦਿਆਂ ਦੀ, ਸਮਾਜਿਕ ਮੁੱਦਿਆਂ ਦੀ ਗੱਲ ਕਿਤੇ ਨਹੀਂ ਹੋ ਰਹੀ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਐਲਾਨ ਕਰ ਦਿੱਤਾ, ਬਣਾਉਣਾ ਕਿਵੇਂ ਹੈ? ਉਹ ਇਸ ਤਰ੍ਹਾਂ ਤਾਂ ਨਹੀਂ ਬਣਨਾ ਕਿ ਸਟੇਜ ਤੇ ਮੁੱਖ ਮੰਤਰੀ ਚੜ੍ਹ ਗਿਆ ਕਿ ਉਹ ਅਕਾਲੀ ਦਲ ਨੂੰ ਠੋਕਣ ਲੱਗ ਗਏ ਜੀ, ਕਾਂਗਰਸ ਵਾਲਿਆਂ ਨੂੰ ਠੋਕਣ ਲੱਗ ਗਏ, ਉਹ ਉਹਨਾਂ ਦੇ ਵਿਰੁੱਧ ਬੋਲਣਾ ਸ਼ੁਰੂ ਕਰ ਦਿੱਤਾ। ਚੁਟਕਲਿਆਂ ਨਾਲ ਭਰਮਾ ਰਿਹਾ ਤੁਹਾਡੇ ਮੁੱਖ ਮੰਤਰੀ ਸਾਹਿਬ ਲੋਕਾਂ ਨੂੰ।
ਦੇਖੋ ਜੀ, ਇਹਨਾਂ ਦੇ ਤਾਂ ਚੁਟਕਲੇ ਨਹੀਂ ਬਦਲੇ, ਹੋਰ ਕੀ ਬਦਲਣਾ। ਉਹ ਜਿਹੜੇ ਚੁਟਕਲੇ ਦੋ ਹਜ਼ਾਰ ਚੌਦਾਂ 'ਚ ਸੀਗੇ, ਉਹੀ ਸਤਾਰਾਂ 'ਚ, ਉਹੀ ਬਾਈ 'ਚ, ਉਹੀ ਹੁਣ ਵਾ ਹੈ।
ਉਹੀ ਪੱਚੀ ਚ।
ਉਹਨਾਂ ਨੂੰ ਉਦੋਂ ਭੰਡਦੇ ਸੀ, ਉਹਨਾਂ ਨੂੰ ਅੱਜ ਭੰਡੀ ਜਾਂਦੇ। ਇਹਨਾਂ ਨੂੰ ਇਹ ਹਾਲੇ ਇਹਨਾਂ ਦਾ ਇਹਨਾਂ ਨੂੰ ਵਿਸ਼ਵਾਸ ਹੀ ਨਹੀਂ ਹੈਗਾ ਵੀ ਸਾਡੀ ਸਰਕਾਰ ਆ ਪੰਜਾਬ 'ਚ, ਹਨਾ। ਤੇ ਮਤਲਬ ਇਹਨਾਂ ਨੂੰ ਥੋੜ੍ਹਾ ਬਹੁਤਾ ਸੋਚਣਾ ਚਾਹੀਦਾ ਆ ਕਿ ਸਾਡੀ ਸਰਕਾਰ ਆ ਯਾਰ, ਹੁਣ ਪਾਵਰ ਸਾਡੇ ਕੋਲ ਵਾ, ਅਸੀਂ ਹੁਣ ਸਾਰਾ ਸਾਰਾ ਕੁਝ ਅਸੀਂ ਕਰਨਾ ਆ। ਹਜੇ ਵੀ ਸੁਖਬੀਰ ਬਾਦਲ ਨੂੰ ਭੰਡੀ ਜਾਂਦੇ ਆ, ਹਜੇ ਵੀ ਕੈਪਟਨ ਨੂੰ ਭੰਡੀ ਜਾਂਦੇ ਆ। ਕਮਾਲ ਦੀ ਗੱਲ ਆ, ਮੈਨੂੰ ਤਾਂ ਸਮਝ ਨਹੀਂ ਲੱਗਦੀ ਇਹਨਾਂ ਦੀ।
ਅੱਛਾ, ਜਦੋਂ ਹੜ੍ਹਾਂ ਦੇ ਵਿੱਚ ਇੱਕ ਪੱਤਰਕਾਰ ਨੇ ਸਵਾਲ ਪੁੱਛ ਲਿਆ ਸੀ, ਕਹਿੰਦਾ ਮੁੱਖ ਮੰਤਰੀ ਸਾਹਿਬ ਤੁਹਾਡੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਕਿ ਤੁਸੀਂ ਕਹਿੰਦੇ ਕਿ ਆਪਾਂ ਮੁਰਗੀਆਂ ਦਾ, ਆਪਾਂ ਬੱਕਰੀਆਂ ਮਰੀਆਂ ਦਾ ਵੀ ਜਿਹੜਾ ਉਹ ਮੁਆਵਜ਼ਾ ਦੇਵਾਂਗੇ। ਜਦੋਂ ਪੁੱਛਿਆ ਤਾਂ ਕਹਿੰਦਾ ਤੁਸੀਂ ਪੀਟੀਸੀ ਤੋਂ? ਕਹਿੰਦਾ ਨਹੀਂ ਜੀ, ਮੈਂ ਫਲਾਣੇ ਚੈਨਲ ਤੋਂ ਆ। ਕਹਿੰਦਾ ਨਹੀਂ, ਤੁਸੀਂ ਪੀਟੀਸੀ ਤੋਂ ਹੋ। ਥੋਪਿਆ ਗਿਆ ਉਸ ਪੱਤਰਕਾਰ ਤੇ। ਉਹ ਕਹਿੰਦਾ ਚਲੋ ਪੀਟੀਸੀ ਤੋਂ ਰੱਖ ਲਓ, ਤੁਸੀਂ ਜਵਾਬ ਦੇ ਦਿਓ। ਕਹਿੰਦਾ ਸੁਖਬੀਰ ਬਾਦਲ ਨੂੰ ਪੁੱਛੋ ਜਾ ਕੇ। ਕਿਹੜੀ ਰਾਜਨੀਤੀ ਕੋਈ ਮੁੱਖ ਮੰਤਰੀ ਨੂੰ ਜੱਚਦੀਆਂ ਗੱਲਾਂ ਫੱਬਦੀਆਂ ਜੀ ਮੁੱਖ ਮੰਤਰੀ ਦੇ ਮੂੰਹੋਂ?
ਦੇਖੋ ਜੀ, ਇਹ ਤਾਂ ਨਾ ਬੰਦੇ ਦਾ ਜਿਹੜਾ ਲੈਵਲ ਹੁੰਦਾ ਆ, ਉਹਨੂੰ ਉਸ ਲੈਵਲ ਦੇ ਹਿਸਾਬ ਨਾਲ ਗੱਲ ਕਰਨੀ ਚਾਹੀਦੀ ਆ, ਹਨਾ। ਉਹਨੂੰ ਦੇਖਣਾ ਚਾਹੀਦਾ ਕਿ ਮੈਂ ਮੁੱਖ ਮੰਤਰੀ ਆ।
ਮਰਿਆਦਾ ਦੇਖਣੀ ਚਾਹੀਦੀ ਆਪਣੀ ਕਿਆ।
ਤੁਸੀਂ ਦੇਖੋ, ਚਲੋ ਠੀਕ ਆ, ਪ੍ਰਕਾਸ਼ ਸਿੰਘ ਬਾਦਲ ਠੀਕ ਆ, ਉਹਨਾਂ ਨੂੰ ਅਸੀਂ ਲੱਖ ਭੰਡਿਆ ਇਹਨਾਂ ਦੇ ਕਹਿਣ ਤੇ, ਐ ਵੀ ਐਦਾਂ ਹੈ ਜੀ ਉੱਦਾਂ, ਚਲੋ ਠੀਕ ਆ ਅਸੀਂ ਕੀਤਾ ਨਾ। ਪਰ ਯਾਰ ਤੁਸੀਂ ਉਸ ਬੰਦੇ ਦੀਆਂ ਪੁਰਾਣੀਆਂ ਵੀਡੀਓ ਦੇਖੀਆਂ ਹੋਣੀਆਂ, ਕਦੀ ਉਹਨੇ ਐਦਾਂ ਕੀਤਾ ਸੀ ਵੀ ਮੇਰੇ ਵੱਲ ਨੂੰ ਮੈਂ ਦੇਖ ਫਲਾਨਾ ਉਹ ਬਾਜਵਾ ਉਹ ਫਲਾਨੇ ਆ। ਇਹ ਯਾਰ ਕੋਈ ਇਹ ਕੋਈ ਦੂਜਾ ਥੋੜ੍ਹੀ ਆ, ਅਨਐਜੂਕੇਟਡ ਬੰਦੇ ਇੱਦਾਂ ਕਰਦੇ ਹੁੰਦੇ ਆ, ਹਨਾ। ਫਿਰ ਤੁਸੀਂ ਇੰਗਲਿਸ਼ ਬੋਲਣ ਲੱਗ ਪੈਂਦੇ ਆ ਨਾ, ਫਿਰ ਤੁਹਾਨੂੰ ਨਹੀਂ ਆਉਂਦੀ ਨਾ ਬੋਲੋ ਯਾਰ।
ਤੁਸੀਂ ਤੁਸੀਂ ਵੀ ਤਾਂ ਰੀਸ ਲਾਈ ਸੀ ਉਹਨਾਂ ਦੀ, ਮੈਂ ਤੁਹਾਡੀ ਵੀਡੀਓ ਦੇਖੀ ਵੀਡੀਓ ਦੇਖੀ ਸੀ ਤੁਹਾਡੀ।
ਨਹੀਂ, ਮੈਂ ਉਹੀ ਕਹਿੰਦਾ ਵੀ ਦੇਖੋ ਗੱਲ ਇਹ ਆ ਕਿ ਗੱਲ ਕਰੋ ਹੀ ਉਨੀ ਕੁ ਜਿੰਨੀ ਕੁ ਆਉਂਦੀ ਆ, ਹਨਾ। ਜੇ ਤੁਹਾਨੂੰ ਏ ਬੀ ਸੀ ਨਹੀਂ ਆਉਂਦੀ ਜਾਂ ਤੁਹਾਨੂੰ ਊੜਾ ਐੜਾ ਨਹੀਂ ਆਉਂਦਾ, ਤੁਸੀਂ ਕੱਲ੍ਹ ਬੋਲਦੇ ਆ। ਤੁਸੀਂ ਹੋਰ ਗੱਲ ਕਰ ਲਓ, ਆਪਣੀ ਮਾਂ ਬੋਲੀ 'ਚ ਗੱਲ ਕਰ ਲਓ, ਹਨਾ। ਹੁਣ ਤੁਸੀਂ ਇਹ ਥੋੜ੍ਹੀ ਆ ਵੀ ਹੁਣ ਜਿਹੜੀ ਭਾ- ਭਾਸ਼ਾ ਮੂੰਹ 'ਚੋਂ ਬੋਲਣ ਲੱਗ ਪਏ ਤਾਂ ਇਹਦਾ ਮਤਲਬ ਉਹ ਸਾਰੀ ਸਹੀ ਹੋਣੀ ਆ। ਫਿਰ ਤੁਸੀਂ ਭੁੱਲ ਜਾਂਦੇ ਵਿੱਚ ਜੇ ਜਾ ਕੇ, ਫਿਰ ਤੁਸੀਂ ਹੋਰੇ ਤਰ੍ਹਾਂ ਪਾਸੇ ਨੂੰ ਲੱਗ ਪੈਂਦੇ ਆ ਕਰਨ। ਹੁਣ ਹੁਣ ਕੀ ਯਾਰ ਬੰਦਾ ਕਰੇ ਹੁਣ।
ਅੱਛਾ, ਪਾਰਟੀ ਦਾ ਭਵਿੱਖ ਮਹਿਤਾ ਸਾਹਿਬ ਤੁਸੀਂ ਹੁਣ ਕੀ ਵੇਖਦੇ ਹੋ? ਤਰਨਤਾਰਨ ਜ਼ਿਮਨੀ ਚੋਣ ਦੀ ਗੱਲ ਕਰ ਰਹੇ ਹੋ, ਜਿਹੜਾ ਅਕਾਲੀ ਦਲ ਤੋਂ ਚੱਕ ਕੇ ਲਿਆਂਦਾ ਸੀ ਸ਼ਾਇਦ ਹਰਮੀਤ ਸੰਧੂ ਕਿਹਾ ਨਾ ਸੀ, ਮੈਨੂੰ ਨਾਮ ਨੂੰ ਯਾਦ ਨਹੀਂ ਆ ਰਿਹਾ, ਉਹਨਾਂ ਨੂੰ ਟਿਕਟ ਦੇ ਦਿੱਤੀ ਹੈ। ਦੂਜੇ ਪਾਸੇ ਤਰਨਤਾਰਨ ਦੇ ਵਿੱਚ ਹੁਣ ਜਿਹੜਾ ਉਹ ਪੰਥਕ ਜ਼ੋਰ ਵੀ ਕਾਫੀ ਹੈ, ਜਿਹੜਾ ਉਹ ਭਾਈ ਸੰਦੀਪ ਸਿੰਘ ਸੰਧੀ ਦੇ ਭਰਾ ਨੂੰ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਉਹ ਕਾਫੀ ਲੋਕਾਂ ਦਾ ਸਮਰਥਨ ਵੀ ਮਿਲ ਰਿਹਾ। ਤਾਂ ਕਿਵੇਂ ਪਾਰਟੀ ਦਾ ਭਵਿੱਖ ਵੇਖਦੇ ਹੋ ਜੀ ਤੁਸੀਂ?
ਦੇਖੋ ਜੀ, ਇਹ ਸੈਮੀ ਫਾਈਨਲ ਆ ਤਰਨ ਤਾਰਨ, ਠੀਕ ਆ। ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤਰਨ ਤਾਰਨ ਵਾਲਿਆਂ ਨੂੰ ਵੀ ਬੇਨਤੀ ਆ, ਸਾਰੇ ਭਰਾਵਾਂ ਨੂੰ, ਕਿ ਤੁਹਾਡਾ ਪੰਥਕ ਹਲਕਾ ਆ, ਠੀਕ ਆ। ਤੁਸੀਂ ਬਹੁਤ ਅਣਖੀ ਮੰਨੇ ਗਏ ਆ, ਬਹੁਤ ਅਸੀਂ ਕਹਾਣੀਆਂ ਤੁਹਾਡੀਆਂ ਸੁਣੀਆਂ ਆ, ਪਰ ਐਦਾਂ ਨਾ ਹੋਵੇ ਵੀ ਹੁਣ ਤੁਸੀਂ ਇੱਕ ਭਗੌੜਾ ਜਿਹੜਾ ਅਕਾਲੀ ਦਲ ਚੋਂ ਆਇਆ ਰਾਜ ਭੋਗ ਕੇ, ਵੀ ਹੁਣ ਤੁਸੀਂ ਉਹਨੂੰ ਲਿਆ ਕੇ ਇੱਧਰ ਵੀ ਤੁਸੀਂ ਜਿਤਾ ਦਿਓ। ਫਿਰ ਗੱਲ ਇਹ ਆ ਕਿ ਅਣਖ ਜ਼ਮੀਰ ਨਾਮ ਦੀ ਚੀਜ਼ ਖਤਮ ਹੋ ਜਾਣੀ ਹੈ ਇੱਥੋਂ। ਮੈਂ ਤਾਂ ਤੁਹਾਡੇ ਚੈਨਲ ਰਾਹੀਂ ਮੈਂ ਬੇਨਤੀ ਕਰਦਾ ਕਿ ਤੁਸੀਂ ਵੱਧ ਚੜ੍ਹ ਕੇ ਤੁਸੀਂ ਇਹਨਾਂ ਨੂੰ ਇਹਨਾਂ ਦੀ ਔਕਾਤ ਦਿਖਾਓ, ਇਹਨਾਂ ਦਾ ਸ਼ੀਸ਼ਾ ਦਿਖਾਓ। ਇਹ ਦਲ ਬਦਲੂਆਂ ਦੀ ਤੇ ਭਗੌੜਿਆਂ ਦੀ ਪਾਰਟੀ ਬਣ ਕੇ ਰਹਿ ਗਈ ਆ। ਇਹ ਅਮੀਰਾਂ ਦਾ ਅੱਡਾ ਬਣ ਗਿਆ ਆਮ ਆਦਮੀ ਪਾਰਟੀ। ਇਹਦੇ ਵਿੱਚ ਮਿਹਨਤ ਦਾ ਦੱਸੋ ਕਿਹੜੀਆਂ, ਹਰਮੀਤ ਨੇ ਕਿੱਥੇ ਪੋਸਟਰ ਲਾਏ, ਕਿੱਥੇ ਦਰੀਆਂ ਝਾੜੀਆਂ, ਕੀ ਕੀਤਾ ਉਹਨੇ ਹੈ? ਉਹ ਜਿਹੜੇ ਵਿਚਾਰੇ ਉੱਥੇ ਤਰਨ ਤਾਰਨ ਦੇ ਦੋ ਹਜ਼ਾਰ ਚੌਦਾਂ ਤੋਂ ਪੰਦਰਾਂ ਤੋਂ ਲੱਗੇ ਹੋਆ ਹਨਾ, ਉਹਨਾਂ ਉਹਨਾਂ ਨੂੰ ਕਦੋਂ ਕਿਹਨੇ ਉਹਨਾਂ ਦੀ ਸੁਣਵਾਈ ਕਰਨੀ ਆ? ਉਹਨਾਂ ਦੀ ਮਿਹਨਤ ਦਾ ਮੁੱਲ ਕਿਹਨੇ ਪਾਣਾ? ਉਹੀ ਵੀ ਉਹਨਾਂ ਨੂੰ ਤੁਸੀਂ ਕੋਆਰਡੀਨੇਟਰ ਲਾਉਣ ਜੋਗੇ ਹੀ ਆ ਬਸ।
ਕਿ ਤੁਹਾਨੂੰ WhatsApp ਦੇ ਇੰਚਾਰਜ ਲਾਤਾ, ਤੁਹਾਨੂੰ Instagram ਦੇ ਇੰਚਾਰਜ ਲਾਤਾ। ਉਹੀ ਗੱਲ ਵੀ ਮਲਾਈਆਂ
ਇਹ ਵੀ ਨਵੇਂ ਨਵੀਆਂ ਪੋਸਟਾਂ ਤੁਹਾਡੀ ਸਰਕਾਰ 'ਚ ਮਹਿਤਾ ਸਾਹਿਬ ਸਾਨੂੰ ਵੇਖਣ ਨੂੰ ਮਿਲੀ ਹੈ ਜੀ।
ਨਹੀਂ, ਉਹ ਉਹੀ ਗੱਲ ਆ ਨਾ ਵੀ ਮਤਲਬ ਬਦਲਾਵ ਇਹੀ ਆ। ਬਦਲਾ
ਡੇਢ ਸੌ ਬਲਾਕ ਕਹਿੰਦੇ ਬਲਾਕ ਪ੍ਰਧਾਨ ਦੋ ਹਜ਼ਾਰ ਲਾਤੇ।
ਮੈਂ ਕਿਹਾ ਜੀ ਪੰਜ ਹਜ਼ਾਰ ਲਾਣਾ ਹਾਲੇ ਇਹਨਾਂ ਨੇ ਸਤਾਈ ਤੱਕ ਦੇਖਿਓ। ਇਹਨਾਂ ਨੇ ਤਾਂ ਤੁਸੀਂ ਦੇਖਿਓ, ਇਹਨਾਂ ਨੇ ਸਟੇਟਸਾਂ ਦੇ ਅਲੱਗ ਲਾ ਦੇਣੇ, ਵੀਡੀਓ ਪ੍ਰਧਾਨ ਅਲੱਗ, ਸਟੇਟਸ ਪ੍ਰਧਾਨ ਅਲੱਗ, ਸਟੋਰੀ ਪ੍ਰਧਾਨ ਅਲੱਗ। ਮਤਲਬ ਇਹਨਾਂ ਨੇ ਇਹੋ ਜਿਹੀਆਂ ਪੋਸਟਾਂ ਕੱਢਣੀਆਂ, ਤੁਹਾਨੂੰ ਹਾਸਾ ਆਣਾ ਸੋਚ ਕੇ। ਹੁਣ ਮੈਨੂੰ ਸ਼ੱਕ ਪੈਂਦੀ ਕਦੇ ਟਰਾਂਸਫਾਰਮ ਪ੍ਰਧਾਨ ਨਾ ਕੱਢ ਦੇਣ, ਜਿੱਦਾਂ ਹੁਣ ਇਹ ਟਰਾਂਸਫਾਰਮਾਂ ਦੇ ਉਦਘਾਟਨ ਲੱਗ ਪਏ ਕਰਨ।
ਨਵੀਂ ਕ੍ਰਾਂਤੀ ਲਿਆਉਣ ਲੱਗੇ ਆ, ਬਾਥਰੂਮਾਂ ਦੇ ਉਦਘਾਟਨ ਤੋਂ ਬਾਅਦ ਹੁਣ ਟਰਾਂਸਫਾਰਮਰ ਟਰਾਂਸਫਾਰਮਾਂ ਦੇ ਜਿਹੜੇ ਉਦਘਾਟਨ ਕੀਤੇ ਜਾ ਰਹੇ ਨੇ ਜੀ।
ਮੈਨੂੰ ਇਹ ਆ ਮੈਨੂੰ ਇਹ ਆ ਕਿ ਕੋਈ ਆ ਜਿਹੜੇ ਆ ਦਲ ਬਦਲੂ ਆਉਂਦੇ ਆ, ਕਿਤੇ ਟਰਾਂਸਫਾਰਮ ਤੇ ਹਾਰ ਪਾਉਣ ਲੱਗੇ, ਕਿਤੇ ਚੜ੍ਹਾਈ ਨਾ ਕੋਈ ਕਰ ਜਵੇ। ਮੈਂ ਤਾਂ ਬੇਨਤੀ ਕਰਦਾ ਤੁਹਾਡੇ ਚੈਨਲ ਰਾਹੀਂ, ਭਰਾਵੋ ਐਵੇਂ ਨਾ ਇਹਨਾਂ ਪਿੱਛੇ ਲਾ ਕੇ ਟਰਾਂਸਫਾਰਮਾਂ ਤੇ ਚੜ੍ਹੀ ਜਾਓ, ਠੀਕ ਆ? ਕੱਲ੍ਹ ਨੂੰ ਇਹਨਾਂ ਦਾ ਜਾਣਾ ਕੱਖ ਨਹੀਂ, ਦਿੱਲੀ ਵਾਲਿਆਂ ਨੇ ਦਿੱਲੀ ਭੱਜ ਜਾਣਾ, ਮੁੜ ਕੇ ਸਿਆਪਾ ਤੁਹਾਡੀ ਜਾਨ ਨੂੰ ਪੈਣਾ।
ਅਮਨ ਅਰੋੜਾ ਦਾ ਬਿਆਨ ਇੱਕ ਵਾਰ ਮੁੜ ਤੋਂ ਬਹੁਤ ਵਾਇਰਲ ਹੋ ਰਿਹਾ, ਕਹਿੰਦੇ ਕੰਮ ਹੀ ਆਪਾਂ ਇੰਨੇ ਕੁ ਕਰ ਦਿੱਤੇ ਆ ਜਾਂ ਕਰ ਦੇਣੇ ਆ ਹੋਰ ਸਾਲ ਡੇਢ ਸਾਲ 'ਚ। ਸਰਕਾਰ ਤਾਂ ਕੱਲੀ ਕਹਿੰਦੇ ਅਸੀਂ ਮਾਝੇ ਹਲਕੇ ਚੋਂ ਬਣਾ ਲੈਣੀ ਆ, ਕਿ ਇੱਧਰ ਉਣਹੱਤਰ ਸੀਟਾਂ ਕਹਿੰਦੇ ਸਾਡੀਆਂ, ਉਨਾਹਠ ਚਾਹੀਦੀਆਂ ਮਾਲਵੇ ਦੇ ਵਿੱਚੋਂ ਬਣਾ ਲੈਣੀਆਂ, ਕਹਿੰਦੇ ਉਨਾਹਠ ਸੀਟਾਂ ਕਹਿੰਦੇ ਸਰ ਚਾਹੀਦੀਆਂ ਸਰਕਾਰ ਬਣਾਉਣ ਨੂੰ।
ਦੇਖੋ ਜੀ, ਗੱਲਾਂ ਕਰਨ ਨੂੰ ਕੀ ਆ, ਗੱਲਾਂ ਤਾਂ ਸਾਰੇ ਕਰਦੇ ਆ। ਉਹ ਤਾਂ ਬਸਪਾ ਵਾਲੇ ਵੀ ਕਹਿੰਦੇ ਆ ਵੀ ਸਰਕਾਰ ਅਸੀਂ ਬਣਾ ਲੈਣੀ ਸਤਾਈ 'ਚ। ਗੱਲਾਂ ਕਰਨਾ ਥੋੜ੍ਹੀ ਕੁਛ ਹੁੰਦਾ ਆ। ਕੰਮ ਕਿਹੜੇ ਕੀਤੇ ਆ ਤੁਹਾਨੂੰ ਪਤਾ ਆ। ਹੁਣ ਜਿਹੜੇ ਪੁਰਾਣੇ ਸਕੂਲ ਆ, ਤੁਸੀਂ ਉਹਨਾਂ ਨੂੰ ਦੋ ਬੋਰੇ ਪਲਾਸਟਰ ਕਰਕੇ ਤੁਸੀਂ ਉੱਤੇ ਆਪਣਾ ਲਾਤਾ ਜੀ ਪੱਥਰ ਤੇ ਅਸੀਂ ਬਣਾਇਆ। ਤੁਸੀਂ ਪੁਰਾਣੇ ਜਿੰਨੇ ਪ੍ਰੋਜੈਕਟ ਆ, ਤੁਸੀਂ ਉਹਨਾਂ ਦੇ ਫਲਾਈਓਵਰ ਆ ਜਾਂ ਹੋਰ ਕੁਛ ਵੀ ਆ, ਉਹ ਪੁਰਾਣੇ ਹੀ ਆ ਯਾਰ। ਤੁਸੀਂ ਹੁਣ ਹੁਣ ਕੀ ਬਣਾਇਆ? ਤੁਸੀਂ ਹੁਣ ਕੀ ਬਣਾਇਆ? ਤੁਸੀਂ ਤਾਂ ਸਿਰਫ ਸੋਸ਼ਲ ਮੀਡੀਆ ਤੇ ਐਡਾਂ ਕੀਤੀਆਂ ਸੀ, ਸੋਲਾਂ ਟੈਕਨੀਕਲ ਕਾਲਜ ਖੋਲ੍ਹਤੇ ਜੀ, ਅਸੀਂ ਫਲਾਨਾ ਆਹ ਕਰਤਾ, ਅਸੀਂ ਇੰਨੇ ਹਜ਼ਾਰ ਕਿਲੋਮੀਟਰ ਸੜਕ ਅਸੀਂ ਆਹ। ਇਹ ਸਿਰਫ ਪੁਰਾਣੇ ਪ੍ਰੋਜੈਕਟਾਂ ਨੂੰ ਜਿੱਦਾਂ ਕਹਿੰਦੇ ਆ, ਅਸੀਂ ਪਹਿਲਾਂ ਕਹਿੰਦੇ ਸੀ ਨਾ ਵੀ ਬੁਰਸ਼ ਮਾਰ ਕੇ ਇਹ ਆਪਣਾ ਦੂਜਾ ਕਰਦੇ ਸਮਾਰਟ ਸਕੂਲ ਬਣਾ ਲਿਆ, ਹੁਣ ਉਹੀ ਹਿਸਾਬ ਇਹਨਾਂ ਦਾ ਆ। ਕੋਈ ਮਤਲਬ ਗਰਾਊਂਡ ਲੈਵਲ ਤੇ ਤੁਸੀਂ ਦੱਸੋ ਕਿਹੜਾ। ਹੁਣ ਦੇਖੋ, ਸਾਡੇ ਜਦੋਂ ਬ੍ਰੇਨ ਦਾ ਕਿਸੇ ਨੂੰ ਹੁੰਦਾ ਜਾਂ ਹਾਰਟ ਦਾ ਹੁੰਦਾ ਜਾਂ ਕੁਛ ਹੁੰਦਾ, ਇੱਥੇ ਕੋਈ ਸਰਕਾਰੀ ਹਸਪਤਾਲ ਹੈਗਾ ਜਿਹੜਾ ਜਿੱਥੇ ਚੱਕ ਚੱਕੇ ਕੋਈ ਕੋਈ ਨਿਊਰੋ ਸਰਜਨ ਹੈਗਾ ਸਰਕਾਰੀ 'ਚ, ਕੋਈ ਹਾਰਟ ਸਪੈਸ਼ਲਿਸਟ ਹੈਗਾ? ਕਿਹੜੇ ਤੁਸੀਂ ਮੁਹੱਲਾ ਕਲੀਨਿਕਾਂ 'ਚ ਹੁਣ ਦਿਮਾਗ ਦੇ ਆਪਰੇਸ਼ਨ ਕਰਾਉਣੇ ਲੋਕਾਂ ਨੇ, ਹੈਂ? ਮਤਲਬ ਇਹ ਆ ਕਿ ਇੱਕ ਦਿਖਾਵਾ, ਇੱਕ ਸ਼ੋਸ਼ੇਬਾਜ਼ੀ ਆ ਆਪਣੇ ਸੋਸ਼ਲ ਮੀਡੀਆ ਤੇ ਆਪਣੀ ਆ ਨਾ ਖੱਟਣ ਲਈ, ਵਡਿਆਈ ਖੱਟਣ ਲਈ, ਅਸੀਂ ਆਹ ਕਰਤਾ, ਅਸੀਂ ਪਚਵੰਜਾ ਹਜ਼ਾਰ ਨੌਕਰੀ ਦੇਤੀ।
ਅੱਛਾ, ਮੈਂ ਇੱਕ ਸਵਾਲ ਪੁੱਛਣ ਜਾ ਰਿਹਾ, ਆਖਰੀ ਸਵਾਲ ਆ, ਵੀਡੀਓ ਮੈਨੂੰ ਲੱਗਦਾ ਕਾਫੀ ਲੰਬੀ ਹੋ ਗਈ ਆ। ਇਹ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਨਹੀਂ ਰੀਡ ਕਰਦੇ, ਕਿਆ ਆਉਂਦੇ ਜੀ ਇਹਨਾਂ ਨੂੰ?
ਨਹੀਂ, ਇਹਨਾਂ ਨੂੰ ਹਦਾਇਤ ਆ ਕਿ ਐਨਕਾਂ ਲਾ ਕੇ ਰੱਖਣੀਆਂ ਕਾਲੀਆਂ ਤੇ ਮਤਲਬ ਕਿਉਂਕਿ ਨਹੀਂ, ਗੱਲ ਪਤਾ ਕੀ ਆ, ਜਦੋਂ ਬੰਦਾ ਬੇਸ਼ਰਮ ਹੋ ਜਾਂਦਾ ਆ ਹਨਾ, ਉਹਨੂੰ ਕੋਈ ਫਰਕ ਨਹੀਂ ਪੈਂਦਾ ਫੇਰ।
ਮਤਲਬ ਕਿ ਸੱਚਾਈ ਨਹੀਂ ਪੜ੍ਹਨੀ ਸਿੱਧੇ ਤੌਰ ਤੇ।
ਹੁਣ ਉਹ ਜਿੰਨੇ ਵੀ ਤੁਸੀਂ ਆ ਪੋਰਨ ਸਟਾਰ ਦੇਖਦੇ ਹੋ, ਕਮੈਂਟ ਥੋੜ੍ਹੀ ਪੜ੍ਹਦੇ ਆਪਣੇ ਉਹ। ਉਹਨਾਂ ਨੂੰ ਪਤਾ ਸਾਨੂੰ ਪੈਸੇ ਮਿਲਦੇ ਆ। ਇੱਦਾਂ ਇਹਨਾਂ ਦੇ ਜਿਹੜੇ ਪੇਡ ਵਰਕਰ ਆ ਜਾਂ ਜਿਹੜੇ ਇਹਨਾਂ ਦੇ ਹੋਰ ਵਾ, ਉਹਨਾਂ ਨੂੰ ਪਤਾ ਕਿ ਸਾਨੂੰ ਯਾਰ ਪੈਸੇ ਮਿਲਦੇ ਆ ਹਨਾ, ਆਪਾਂ ਕੀ ਲੈਣਾ ਇਹਨਾਂ ਗੱਲਾਂ ਤੋਂ, ਆਪਾਂ ਕੀ ਲੈਣਾ ਪੰਜਾਬ ਤੋਂ, ਤਾਂ ਆਪਾਂ ਪੰਜਾਬੀਅਤ ਤੋਂ ਕੀ ਲੈਣਾ ਹਨਾ। ਇਹਨਾਂ ਨੂੰ ਸਿਰਫ ਤੇ ਸਿਰਫ ਹਨਾ, ਜਿੰਨੇ ਵੀ ਇਹਨਾਂ ਨੇ ਭਰਤੀ ਕੀਤੇ ਹੋ ਆ, ਇਹਨਾਂ ਨੂੰ ਆਪਣੇ ਪੈਸਿਆਂ ਨਾਲ ਮਤਲਬ ਆ, ਆਪਣਾ ਟਾਈਮ ਟਪਾਉਂਦੇ ਆ। ਤੁਸੀਂ ਮੇਰੇ ਨਾਲ ਸ਼ਰਤ ਲਾ ਲਓ, ਤੁਸੀਂ ਦੋ ਹਜ਼ਾਰ ਛੱਬੀ ਦੇ ਐਂਡ ਤੱਕ ਤੁਸੀਂ ਇੱਥੇ ਨਾ ਕੋਈ ਦਿੱਲੀ ਵਾਲਾ ਦਿਸਣਾ, ਨਾ ਕੋਈ ਇੱਥੇ ਹੋਰ ਦਿਸਣੇ ਆ। ਜਿੰਨੇ ਆਲੇ ਦੁਆਲਿਓਂ ਵੀ ਆਏ ਹੋ ਆ ਡ- ਬਰਸਾਤੀ ਡੱਡੂ, ਇਹ ਸਾਰੇ ਆਪਣੀ ਆਪਣੀ ਜਗ੍ਹਾ ਵੜ ਜਾਣੇ ਆ ਖੁੱਡਾਂ 'ਚ ਜਿੱਥੋਂ ਨਿਕਲੇ ਆ, ਠੀਕ ਆ। ਸੋ ਇਹਨਾਂ ਦੇ ਪੱਲੇ ਉਹੀ ਮੁੜ ਕੇ ਰਹਿ ਜਾਣੇ ਆ। ਹੁਣ ਸਾਥ ਉਹਨਾਂ ਨੇ ਵੀ ਨਹੀਂ ਦੇਣਾ, ਇਹ ਵੀ ਗੱਲ ਵਾ। ਸਾਥ ਮੈਂ ਕਹਿੰਦਾ ਜਿਹੜੇ ਦਊਗੇ ਉਹ ਵੀ ਸਿਰੇ ਦੇ ਲਾਹਨਤੀ ਹੋਊਗੇ ਇਹਨਾਂ ਦੇ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਨਵਜੋਤ ਮਹਿਤਾ, ਜੋ ਕਿ ਕਿਸੇ ਸਮੇਂ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜੇ ਉਹ ਇਹ ਕਰੀਬੀਆਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਸੀ, ਤਾਂ ਕਾਫੀ ਜਿਹੜੀਆਂ ਨਜ਼ਦੀਕੀਆਂ ਨਵਜੋਤ ਮਹਿਤਾ ਦੀਆਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਸੀ, ਪਰੰਤੂ ਜਦੋਂ ਸਰਕਾਰ ਬਣਦੀ ਹੈ ਉਸ ਤੋਂ ਬਾਅਦ ਇਹ ਨਜ਼ਦੀਕੀਆਂ ਜਿਹੜੀਆਂ ਦੂਰੀਆਂ ਦੇ ਵਿੱਚ ਬਦਲ ਜਾਂਦੀਆਂ ਨੇ, ਕਿਉਂਕਿ ਨਵਜੋਤ ਮਹਿਤਾ ਦਾ ਵੀ ਕਹਿਣਾ ਕਿ ਜੋ ਪੰਜਾਬ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ, ਆਮ ਆਦਮੀ ਪਾਰਟੀ ਜੋ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਜੋ ਗੱਲਾਂ ਉਸ ਵੱਲੋਂ ਕਹੀਆਂ ਗਈਆਂ ਸੀ, ਉਹਨਾਂ ਗੱਲਾਂ ਤੋਂ ਉਹਨਾਂ ਵੱਲੋਂ ਬੂਰ ਨਹੀਂ ਪਾਇਆ ਗਿਆ। ਤੇ ਖਾਸ ਕਰ ਜਿਵੇਂ ਹੁਣ ਮੀਡੀਆ ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਖੁਦ ਨਿੱਜੀ ਤੌਰ ਤੇ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਉਸ ਮੀਡੀਆ ਤੇ ਜਿਹੜਾ ਸਰਕਾਰ ਨੂੰ ਸ਼ੀਸ਼ਾ ਦਿਖਾਉਣ ਦਾ ਕੰਮ ਕਰਦਾ ਜਾਂ ਸੱਚ ਦਿਖਾਉਣ ਦਾ ਕੰਮ ਕਰਦਾ, ਤਾਂ ਉਹ ਕਿੰਨਾ ਕੁ ਜਾਇਜ਼ ਹੈ? ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰੋ। ਕੈਮਰਾ ਪਰਸਨ ਮਨਵੀਰ ਮੇਠੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।